ਤੇ ਛੱਬੀ ਜਨਵਰੀ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਦੱਸ ਦਈਏ ਕਿ ਡੀਐਸਪੀ ਕੱਕੜ ਦੀ ਅਗਵਾਈ ਹੇਠ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਐਸਐਚਓ ਸਮੇਤ ਵੱਡੀ ਗਿਣਤੀ 'ਚ ਪੁਲਿਸ ਮੁਲਾਜ਼ਮ ਸ਼ਾਮਲ ਹੋਏ। ਜ਼ਿਕਰਯੋਗ ਹੈ ਕਿ ਪੁਲਿਸ ਦੇ ਵੱਲੋਂ ਚੱਪੇ ਚੱਪੇ ਤੇ ਪੈਣੀ ਨਜ਼ਰ ਰੱਖੀ ਜਾ ਰਹੀ ਹੈ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਫਲੈਗ ਮਾਰਚ ਕੱਢਿਆ ਗਿਆ।
ਸਭ ਤੋਂ ਪਹਿਲਾਂ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਤੇ ਸਾਡੇ ਐਸਪੀ ਡੀ ਸਾਹਿਬ ਡਾਕਟਰ ਅ, ਸ਼੍ਰੀ ਸੰਦੀਪ ਡੇਰਾ ਜੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਸਾਰੇ ਸ਼ਹਿਰ ਦੇ ਵਿੱਚ, ਛੋਟੇ ਵੱਡੇ ਬਾਜ਼ਾਰਾਂ ਦੇ ਵਿੱਚ ਅਸੀਂ ਆਪਣਾ ਫਲੈਗ ਮਾਰਚ ਕੱਢਿਆ। ਆਪਣੇ ਸਬ ਡਿਵੀਜ਼ਨ ਦੀ ਫੋਰਸ ਨੂੰ ਲੈ ਕੇ ਮੇਰੇ ਨਾਲ ਸਥਾ- ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਐਸਡੀਓ ਨਾਲ ਨੇ, ਪੂਰੀ ਫੋਰਸ ਬਲ ਨਾਲ ਹੈ। ਅਸੀਂ ਇਹ ਫਲੈਗ ਮਾਰਚ ਕੱਢ ਰਹੇ ਹਾਂ। ਸਾਡਾ ਮੰਤਵ ਜਿਹੜਾ ਹੈ ਫਲੈਗ ਮਾਰਚ ਦਾ, ਆਉਣ ਵਾਲੀ ਛੱਬੀ ਜਨਵਰੀ ਨੂੰ ਲੈ ਕੇ ਹੈ, ਤਾਂ ਕਿ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਰਵੇ, ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ ਪੁਲਿਸ ਦਾ।
ਸਰ, ਇਹ ਜਿਹੜਾ ਪ੍ਰਹਾਰ ਅਭਿਆਨ ਚਲਾਇਆ ਗਿਆ, ਉਸ ਨੂੰ ਅ, ਲੈ ਕੇ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਇਹ ਪਿੱਛੇ ਸਾਡੇ ਸੀਨੀਅਰ ਅਫਸਰ ਦੇ ਅ, ਦਿਸ਼ਾ ਨਿਰਦੇਸ਼ ਤੇ ਪ੍ਰਹਾਰ ਯੂਨੀਵਰਸਿਟੀ ਚ ਲੈ ਗਏ ਸੀ, ਵਿੱਚ ਸਾਨੂੰ ਪੰਜਾਬ, ਸਾਡੇ ਬਟਾਲਾ ਨੂੰ ਬਹੁਤ ਸਫਲਤਾ ਮਿਲੀ ਹੈ। ਸਾਡੇ ਸਭ ਦੇ ਵਿੱਚ ਉਸ ਅ, ਉਹ ਤਿੰਨ ਦਿਨਾਂ ਵਿੱਚ ਉਨਤਾਲੀ ਪਰਚੇ ਹੋਏ ਆ, ਜਿਹਦੇ ਵਿੱਚ ਅਬਾਊਟ ਅਬਾਊਟ ਅਸੀਂ ਛਿਆਲੀ ਜਿਹੜੇ ਜਿਹੜੇ ਗੈਂਗਸਟਰ ਵਗੈਰਾ ਮਾਡਰਨ ਸਰ, ਉਹਨਾਂ ਨੂੰ ਗ੍ਰਿਫਤਾਰ ਕੀਤਾ।
ਸਰ, ਛੱਬੀ ਜਨਵਰੀ ਲੈ ਕੇ ਕੀ ਮੈਸੇਜ ਦੇਣਾ ਚਾਹੁੰਦੇ?
ਛੱਬੀ ਜਨਵਰੀ ਨੂੰ ਲੈ ਕੇ ਮ- ਸਾਰੇ ਜਿਹੜੇ ਸਭੀ ਲੋਕਾਂ ਨੂੰ ਮੇਰਾ ਉਹ ਛੱਬੀ ਜਨਵਰੀ ਦੀਆਂ ਉਹਨਾਂ ਨੂੰ ਸ਼ੁਭ ਕਾਮਨਾਵਾਂ, ਸ਼ੁਭ ਉਹਨਾਂ ਨੂੰ ਬਹੁਤ ਮੁਬਾਰਕਾਂ। ਇਹ ਬਿਲਕੁਲ ਨਿਸ਼ਚਿੰਤ ਹੋ ਕੇ ਆਪਣੇ ਛੱਬੀ ਨੂੰ ਮਨਾਉਣ, ਬਿਲਕੁਲ ਸਿਕਿਉਰ ਰਹਿਣ, ਸਿਕਿਉਰ ਫੀਲ ਕਰਨ। ਅਸੀਂ ਉਸੇ ਕਰਕੇ ਉਹਨਾਂ ਦੇ ਤਤਪਰ, ਉਹਨਾਂ ਨਾਲ ਚੌਵੀ ਘੰਟੇ ਤਿਆਰ ਹਾਂ। ਜੇ ਕਿਸੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਨ- ਨਸ਼ੇ ਪ੍ਰਤੀ ਜਾਂ ਕਿਸੇ ਵੀ ਹੋਰ ਕੋਈ ਅ, ਹੈਗਾ, ਕੋਈ ਕੁਐਸਚਨ ਹੈਗਾ, ਤਾਂ ਉਹ ਇੱਕ ਸੌ ਬਾਰਾਂ ਉੱਤੇ ਆਪਣਾ ਜਿਹੜਾ ਉਹ ਕਾਲ ਕਰ ਸਕਦੇ ਹਨ, ਮੈਸੇਜ ਡਾਲ ਸਕਦੇ ਹਨ ਤੇ ਆਪਣੀ ਕੋਈ ਦੁੱਖ ਦਰਦ ਤੋਂ ਵੀ ਹੁੰਦਾ।